ਫੇਸ ਦੋ ਵਿਖੇ ਗਮਾਡਾ ਵੱਲੋਂ ਤੋੜੇ ਗਏ ਗਊ ਹਸਪਤਾਲ ਦੀ ਕੰਧ ਦੇ ਵਿਰੋਧ ਦੇ ਵਿੱਚ ਅੱਜ ਗਣੇਸ਼ ਮਹਾਉਤਸਵ ਕਮੇਟੀ ਵੱਲੋਂ ਫੇਸ ਨੌਂ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਚੱਲਦੇ ਹੋਏ ਉਹਨਾਂ ਵੱਲੋਂ ਕਿਹਾ ਗਿਆ ਕਿ ਗਮਾਡਾ ਵੱਲੋਂ ਤੋੜੀ ਗਈ ਕੰਧ ਦੇ ਉੱਤੇ ਕਈ ਭਗਵਾਨ ਦੇ ਚਿੱਤਰ ਵੀ ਤੋੜੇ ਗਏ, ਜੋ ਆਰਤੀਆਂ ਲਿਖੀਆਂ ਸੀ ਉਹ ਵੀ ਤੋੜੀਆਂ ਗਈਆਂ ਤੇ ਕਾਰਵਾਈ ਦੀ ਪ੍ਰਸ਼ਾਸਨ ਤੋਂ ਮੰਗ ਕੀਤੀ ਤੇ ਦਿੱਤਾ ਇੱਕ ਹਫ਼ਤੇ ਦਾ ਸਮਾਂ ਕਿ ਜੇ ਕਾਰਵਾਈ ਨਾ ਹੋਈ ਤਾਂ ਸਨਾਤਨ ਸੰਘਰਸ਼ ਕਮੇਟੀ ਦਾ ਗਠਨ ਕੀਤਾ ਜਾਵੇਗਾ ਤੇ ਪ੍ਰਦਰਸ਼ਨ ਕੀਤਾ ਜਾਵੇਗਾ।
ਮੈਂ ਰਮੇਸ਼ ਦੱਤ, ਚੇਅਰਮੈਨ ਗਣੇਸ਼ ਮਹਾਉਤਸਵ ਕਮੇਟੀ ਮੋਹਾਲੀ। ਐਕਚੁਅਲੀ ਬੀਤੇ ਦਿਨੀ ਜੋ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇੱਕ ਪੀਲਾ ਪੰਜਾ ਚਲਾ ਕੇ ਸਾਡੇ ਮੋਹਾਲੀ ਦੇ ਅੰਦਰ ਬਣੇ ਹੋਏ ਇੱਕ ਟੈਂਪਰੇਰੀ ਹਸਪੀਟਲ, ਜਿਹਦੇ ਅੰਦਰ ਐਕਸੀਡੈਂਟਲ ਬੇਸਹਾਰਾ ਗਾਈਆਂ ਦਾ ਇਲਾਜ ਹੁੰਦਾ ਸੀ, ਉਹ ਤੋੜ ਕੇ ਜੋ ਹਿੰਦੂ ਧਰਮ ਦਾ ਨਿਰਾਦਰ ਕੀਤਾ ਹੈ, ਕਿਉਂਕਿ ਉਸ ਦੀਵਾਰ ਨੂੰ ਤੋੜਿਆ ਗਿਆ ਜਿਨ੍ਹਾਂ ਦੇ ਉੱਪਰ ਟਾਰਗੇਟ ਕਰਕੇ ਜਿਨ੍ਹਾਂ ਦੇ ਉੱਪਰ ਸਾਡੇ ਸਨਾਤਨ ਧਰਮ ਦੀਆਂ ਆਰਤੀਆਂ ਤੇ ਹੋਰ ਧਾਰਮਿਕ ਚਿੱਤਰ ਲੱਗੇ ਹੋਏ ਸਨ। ਉਹ ਬੜੀ ਸ਼ਰਮ ਵਾਲੀ ਗੱਲ ਹੈ, ਜਿਹਦੇ ਸੰਬੰਧ ਵਿੱਚ ਮੈਂ ਬੀਤੇ ਦਿਨ ਐਸਐਚਓ ਸਾਹਿਬ ਨੂੰ ਵਿਦ ਵੀਡੀਓਗ੍ਰਾਫੀ ਇੱਕ ਸ਼ਿਕਾਇਤ ਜਿਹੜੀ ਹੈਗੀ ਉਹ ਦੇ ਕੇ ਆਇਆ, ਜਿਹਦੀ ਕੱਲ੍ਹ ਇਨਕੁਆਇਰੀ ਸਟਾਰਟ ਹੋਈ ਹੈ ਤੇ ਇਨਕੁਆਇਰੀ ਦੇ ਵਿੱਚ ਸਾਨੂੰ ਪ੍ਰਸ਼ਾਸਨ ਦੇ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਹੈ ਕਿ ਅਸੀਂ ਜਲਦੀ ਜਿਹੜੀ ਹੈਗੀ ਹੈ, ਕਿਉਂਕਿ ਇਹ ਮਾਰਕ ਹੋਈ ਹੋਈ ਹੈ, ਇਹਨਾਂ ਪਰ copy to C M, copy to S S P, copy to D S P, ਸਾਰੇ ਆਲਾ ਅਧਿਕਾਰੀਆਂ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਦਿੱਤੀ ਹੈ ਕਿ ਜਿਹੜੀਆਂ ਮੇਰੀਆਂ ਭਾਵ ਸਾਡੀਆਂ ਜਿਹੜੀਆਂ ਹਿੰਦੂ ਸਮਾਜ ਦੀਆਂ ਸਨਾਤਨ ਧਰਮ ਦੀਆਂ ਧਾਰਮਿਕ ਭਾਵਨਾ ਆਹਤ ਹੋਈਆਂ ਮੋਹਾਲੀ ਦੇ ਅੰਦਰ, ਉਕਤ ਜਿਹੜੇ ਵਿਅਕਤੀ ਹੈ ਜਿਹੜੇ ਉਹਨਾਂ ਨੇ ਜਾ ਕੇ ਪੀਲਾ ਪੰਜਾ ਚਲਾਇਆ, ਉਹਦੇ ਉੱਪਰ ਉਹਨਾਂ ਪਰ ਕਾਰਵਾਈ ਹੋਵੇ। ਕਿਉਂਕਿ ਮੋਹਾਲੀ ਦੇ ਅੰਦਰ ਸਿਰਫ ਸਨਾਤਨ ਧਰਮ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਹੈ? ਕਿਉਂਕਿ ਮੋਹਾਲੀ ਦੇ ਵਿੱਚ ਹੀ ਬਲੌਂਗੀ ਤੋਂ ਅਗਰ ਅਸੀਂ ਮੋਹਾਲੀ ਸ਼ਹਿਰ ਵੱਲ ਆਉਂਦੇ ਹਾਂ ਤਾਂ ਵੱਖ-ਵੱਖ ਧਾਰਮਿਕ ਸੰਸਥਾਵਾਂ, ਜਾਤੀ ਵਿਸ਼ੇਕ ਮੈਂ ਨਹੀਂ ਬੋਲਣਾ ਚਾਹੁੰਦਾ ਕਿ ਵੱਖ-ਵੱਖ ਧਾਰਮਿਕ ਸੰਸਥਾਵਾਂ, ਚਾਹੇ ਉਹ ਪੀਰਾਂ ਦੀ ਮਜ਼ਾਰ ਹੋਵੇ, ਚਾਹੇ ਉਹ ਅਜਾਇਬ ਘਰ ਹੋਵੇ, ਚਾਹੇ ਉਹ ਅਲੱਗ-ਅਲੱਗ ਨਾਵਾਂ ਦੇ ਉੱਪਰ ਰੱਖੇ ਹੋਏ ਉਹਨਾਂ ਲੋਕਾਂ ਦੇ ਨਜਾਇਜ਼ ਕਬਜ਼ੇ ਹੋਣ, ਉਹ ਸਰਕਾਰ ਨੂੰ ਸ਼ਾਇਦ ਨਹੀਂ ਦਿਖਦੇ, ਉਹ ਸ਼ਾਇਦ ਕਿਸੇ ਰਾਜਨੀਤਿਕ ਸ਼ਹਿ ਦੇ ਉੱਪਰ ਚੱਲਦੇ ਹੋਣ। ਜਿਹੜੇ ਲੋਕ ਬੇਸਹਾਰਾ ਗਾਈਆਂ ਮਾਂ ਦਾ ਇਲਾਜ ਕਰਦੇ ਆ ਆਪਣੀ ਨਿੱਜੀ ਜੇਬ ਦੇ ਵਿੱਚੋਂ, ਨਿੱਜੀ ਖਰਚੇ ਤੋਂ, ਉਹਨਾਂ ਲੋਕਾਂ ਦੇ ਨਾਲ ਜਿਹੜਾ ਹੈਗਾ ਇਹ ਇਹ ਕਿਉਂ ਕੀਤਾ ਜਾ ਰਿਹਾ ਹੈ? ਇਹ ਮੇਰੇ ਸਵਾਲ ਜਿਹੜੇ ਹੈਗੇ ਆ, ਇਹ ਸਾਰੇ ਮੁੱਖ ਮੰਤਰੀ ਸਾਹਿਬ ਜਿਹੜੀ ਮੀਡੀਆ ਦੇ ਮਾਧਿਅਮ ਦੇ ਨਾਲ ਹੈ। ਤੇ ਮੈਂ ਮੰਗ ਕਰਦਾ ਸਰਕਾਰ ਤੋਂ, ਖਾਸ ਕਰਕੇ ਪੁਲਿਸ ਪ੍ਰਸ਼ਾਸਨ ਤੋਂ, ਜਿਨ੍ਹਾਂ ਨੂੰ ਮੈਂ ਸ਼ਿਕਾਇਤ ਦਿੱਤੀ ਹੈ ਕਿ ਉਕਤ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ। ਕਿ ਕੱਲ੍ਹ ਵੀ ਜਿਹੜੀ ਗਊ ਧਾਨਾ ਜਿਹੜੀ ਹੈਗੀ ਹੈ, ਠੰਡ ਕਰਕੇ ਕੁਛ ਜਿਹੜੀ ਹੈਗੀ ਉਹਨਾਂ ਦੀ ਮੌਤ ਹੋਈ ਹੈ, ਉਸ ਕਾਰਵਾਈ ਦੇ ਵਿੱਚ ਗਊ ਮਾਤਾ ਦੀ ਹੱਤਿਆ ਦੇ ਉੱਪਰ ਜਿਹੜੇ ਹੈਗਾ ਬਾਤ ਧਾਰਾ ਨੂੰ ਜੋੜ ਕੇ ਐਫ I R launch ਕਰਨ।
ਸਰ, ਜੇਕਰ ਕਾਰਵਾਈ ਨਹੀਂ ਹੁੰਦੀ, ਇਸ ਤੋਂ ਅਗਲਾ ਸਟੈਪ ਆਪਣਾ ਕੀ ਉਲੀਕਿਆ ਜਾਏਗਾ ਆਪਣੀ ਸੰਸਥਾ ਵੱਲੋਂ?
ਸਰ, ਜੇ ਕਾਰਵਾਈ ਨਹੀਂ ਹੁੰਦੀ ਤਾਂ ਸਨਾਤਨ ਸੰਘਰਸ਼ ਕਮੇਟੀ ਮੋਹਾਲੀ ਦੇ ਵਿੱਚ ਜਲਦੀ ਹੈਗਾ ਵੱਖ-ਵੱਖ ਧਾਰਮਿਕ ਔਰ ਜਿੰਨੀਆਂ ਵੀ ਸਮਾਜਿਕ ਜਥੇਬੰਦੀਆਂ ਨੂੰ ਲੈ ਕੇ ਗਠਨ ਕੀਤਾ ਜਾਏਗਾ, ਜਿਹਦੇ ਸੰਬੰਧ ਦੇ ਵਿੱਚ ਅਸੀਂ ਅਗਲੇ ਹਫ਼ਤੇ ਦੇ ਵਿੱਚ ਟਾਈਮ ਦੇ ਰਹੇ ਹਾਂ। ਅੱਜ ਅਸੀਂ ਬੈਠ ਕੇ ਆਪਣੇ ਹਿੰਦੂ ਸੁਰੱਖਿਆ ਸਮਿਤੀ ਦੇ ਨਾਲ ਸ੍ਰੀ ਸਾਡੇ ਗਣੇਸ਼ ਮਹਾਉਤਸਵ ਕਮੇਟੀ ਦੇ ਪ੍ਰਧਾਨ ਸਾਹਿਬਾਨ, ਕਿ ਇੱਕ ਹਫ਼ਤੇ ਦਾ ਟਾਈਮ ਹੈ, ਇੱਕ ਹਫ਼ਤੇ ਦੇ ਬਾਅਦ ਪੰਜਾਬ ਭਰ ਦੇ ਜਿੰਨੇ ਵੀ ਧਾਰਮਿਕ ਸੰਗਠਨ ਹੈਗੇ ਆ, ਚਾਹੇ ਉਹ ਗਊ ਰਕਸ਼ਾ ਦਲ ਹੈ, ਚਾਹੇ ਉਹ ਜਿੰਨੇ ਵੀ ਵਿਸ਼ਵ ਹਿੰਦੂ ਪ੍ਰੀਸ਼ਦ ਹੈ, ਚਾਹੇ ਉਹ ਜਿੰਨੇ ਵੀ ਰਕਸ਼ਾ ਦਲ ਹੈ ਜਿਹੜੇ ਸਨਾਤਨ ਧਰਮ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇੱਕ ਮੰਚ ਦੇ ਉੱਪਰ ਇਕੱਠਾ ਹੋ ਕੇ ਸੰਤ ਸਮਾਜ ਨੂੰ ਨਾਲ ਲੈ ਕੇ ਇੱਕ ਬਹੁਤ ਜਲਦੀ ਇੱਕ ਮੈਸੇਜ ਦੇਵਾਂਗੇ, ਜਿਹੜਾ ਮੈਸੇਜ ਸਰਕਾਰ ਨੂੰ ਇੱਕ।
ਸਰ, ਧਰਨੇ ਪ੍ਰਦਰਸ਼ਨਾਂ ਤੋਂ ਇਲਾਵਾ ਕਾਨੂੰਨੀ ਕਾਰਵਾਈ ਕੋਰਟ 'ਚ ਵੀ ਲੜੀ ਜਾਏਗੀ?
ਸਰ, ਇਹਦੇ ਉੱਪਰ ਜਿਹੜੀ ਹੈਗੀ ਸਭ ਨਾਲੋਂ ਪਹਿਲਾਂ ਜਿਹੜੀ ਕੰਪਲੇਂਟ ਦਿੱਤੀ ਹੈ, ਇਹਦੇ ਉੱਪਰ ਇਨਕੁਆਇਰੀ ਚਾਲੂ ਹੋ ਗਈ ਹੈ। ਡੀਐਸਪੀ ਸਾਹਿਬ, ਐਸਪੀ ਸਾਹਿਬ, ਡੀਐਸਪੀ ਸਾਹਿਬ ਅਪੁਆਇੰਟ ਹੋ ਗਏ ਹੈ। ਕੱਲ੍ਹ ਉਹਨਾਂ ਨੇ ਜਾ ਕੇ ਕੁਝ ਆਲੇ ਦੁਆਲੇ ਏਰੀਆ ਦੇ ਤੋਂ ਸੀਸੀਟੀਵੀ ਕੈਮਰੇ ਵੀ ਖੰਗਾਲੇ ਆ, ਜਿਨ੍ਹਾਂ ਦੇ ਵਿੱਚ ਬਕਾਇਦਾ ਦਿਖਿਆ ਕਿ ਪੀਲਾ ਪੰਜਾ ਚੱਲਦਾ ਤੇ ਦੀਵਾਰਾਂ ਦੇ ਉੱਪਰ ਲੱਗੇ ਹੋਏ ਧਾਰਮਿਕ ਚਿੰਨ੍ਹਾਂ ਨੂੰ ਤੋੜਿਆ ਗਿਆ ਤੇ ਪਾੜਿਆ ਗਿਆ।
ਸਰ, ਪੰਜਾਬ ਅ, ਕੇਂਦਰ ਸਰਕਾਰ ਵੱਲੋਂ ਗਊ ਰੱਖਿਆ ਤੋਂ ਬਣਾਏ ਗਏ ਹੈ, ਗਊ ਘਰ ਘਰ ਲਏ ਜਾ ਰਹੇ ਨੇ, ਤੇ ਉਸ ਨੂੰ ਲੈ ਕੇ ਆਪਾਂ ਉਹਨਾਂ ਨੂੰ ਅਪਰੋਚ ਕੀਤੇ ਕਿ ਇਹ ਜੋ ਘਟਨਾ ਹੋਈ ਹੈ ਆਪਣੀ।
ਸਰ, ਉਹਦੇ ਸੰਬੰਧ ਵਿੱਚ ਅਸੀਂ ਮੇਲ ਦੇ ਰਾਹੀਂ ਮੇਨਕਾ ਗਾਂਧੀ ਜੀ ਨੂੰ, ਐਨੀਮਲ ਜਿਹੜਾ ਇਹਨਾਂ ਦਾ ਇੱਕ ਆਪਣੀ ਅਲੱਗ ਸੰਸਥਾ ਚਲਾ ਰਹੇ ਹੈ, ਉਹਨਾਂ ਨੂੰ ਵੀ ਅਸੀਂ ਲਿਖੀ ਹੈ। ਉਸ ਤੋਂ ਇਲਾਵਾ ਜਿਹੜੀ ਕਿ ਧਾਰਮਿਕ ਜਿਹੜੇ ਵੀ ਆਪਣੇ ਗਊ ਸੈਸ ਜਿਹੜੀ ਹੈਗੀ ਆ, ਗਊ ਕਮਿਸ਼ਨ ਪੰਜਾਬ, ਗਊ ਕਮਿਸ਼ਨ ਰਾਸ਼ਟਰੀ, ਅਸੀਂ ਇਹਨਾਂ ਨੂੰ ਵੀ ਬਾਈ ਮੇਲ ਔਰ ਰਜਿਸਟਰੀ ਦੇ ਮਾਧਿਅਮ ਦੇ ਨਾਲ ਇਹ ਸਾਰੀ ਘਟਨਾ ਬਾਰੇ ਸੂਚਿਤ ਕਰ ਦਿੱਤਾ ਗਿਆ। ਸਾਡੀ ਸ਼ਿਕਾਇਤ ਜਿਹੜੀ ਹੈਗੀ ਹੈ, ਉਹ ਸਨਾਤਨ ਧਰਮ ਨੂੰ ਮਰਿਆਦਾ ਨੂੰ ਦੇਖਦੇ ਹੋਏ ਸਾਡੀ ਭਾਵਨਾ ਨੂੰ ਆਹਤ ਕਰਨ ਦੀ ਦਿੱਤੀ ਗਈ ਹੈ। ਗਊ ਵੰਸ਼ ਦੀ ਜਿਹੜੀ ਮੌਤ ਇਹਨਾਂ ਜਿਹੜੇ ਲੋਕਾਂ ਕਰਕੇ ਹੋਈ ਹੈ, ਇਹ ਗੈਰ ਜ਼ਿੰਮੇਵਾਰ ਲੋਕਾਂ ਕਰਕੇ, ਅਸੀਂ ਉਸ ਜਿਹੜੀ ਹੈਗੀ ਕੰਪਲੇਂਟ ਦੇ ਉੱਪਰ ਖੜੇ ਖੜੇ।
ਤਾਂ ਦੱਤ ਸਾਹਿਬ ਨੇ ਕਿਹਾ, ਆਉਣ ਵਾਲੇ ਦਿਨਾਂ 'ਚ ਇਸ ਜੋ ਸਨਾਤਨ ਨਾਲ ਧੱਕਾ ਹੋਇਆ, ਜੋ ਗਊ ਵੰਸ਼ ਨਾਲ ਧੱਕਾ ਹੋਇਆ, ਉਹਨੂੰ ਮੁਹਿੰਮ ਨੂੰ ਬਹੁਤ ਜ਼ਿਆਦਾ ਤੇਜ਼ ਕਰਾਂਗੇ ਔਰ ਪੂਰੇ ਪੰਜਾਬ 'ਚ ਇਹਦਾ ਮੈਸੇਜ ਦੇਵਾਂਗੇ ਕਿ ਇਹ ਧੱਕਾ ਮੋਹਾਲੀ 'ਚ ਕੀ, ਪੂਰੇ ਪੰਜਾਬ 'ਚ ਕਿਤੇ ਵੀ ਨਹੀਂ ਅਸੀਂ ਚੱਲਣ ਦੇਵਾਂਗੇ। ਇਹ ਮੋਹਾਲੀ ਤੋਂ ਇੱਕ ਮੈਸੇਜ ਆਏਗਾ ਪੂਰੇ ਪੰਜਾਬ 'ਚ। ਔਰ ਜਦ ਕਿ ਜਿਸ ਤਰ੍ਹਾਂ ਦੱਤ ਸਾਹਿਬ ਨੇ ਵੀ ਕਿਹਾ, ਇੱਕ Gau Hospital ਜਿਹੜਾ ਲਾਵਾਰਿਸ, ਅਵਾਰਾ ਨਹੀਂ ਆਪਾਂ ਉਹਨੂੰ ਕਹਿ ਸਕਦੇ ਕਿਉਂਕਿ ਸਾਡੀ ਮਾਂ ਹੈ, ਉਹਨੂੰ ਅਵਾਰਾ ਨਹੀਂ ਅਸੀਂ ਕਹਿ ਸਕਦੇ, ਲਾਵਾਰਿਸ ਹੋ ਸਕਦੀ ਹੈ ਉਹ, ਉਹ ਕੋਈ ਛੱਡ ਜਾਂਦੇ ਆ, ਉਹ ਵਿਚਾਰੀ ਇੱਧਰ ਉੱਧਰ ਰੁਲਦੀ ਫਿਰਦੀ ਆ। ਉੱਥੋਂ ਇੱਕ ਸੰਸਥਾ ਦੇਖੋ ਜਿਹਦੇ ਲਈ ਹਰ ਘਰ ਦਾ ਮੋਹਾਲੀ ਦੇ ਲਗਭਗ ਵੀਹ ਪੱਚੀ, ਜਿਸ ਤਰ੍ਹਾਂ ਕਿ ਸਾਨੂੰ ਪਤਾ ਹੈ ਕਿ ਗਊ ਗ੍ਰਾਸ ਸਮਿਤੀ ਇੱਕ ਮੋਹਾਲੀ 'ਚ ਬਣੀ ਹੋਈ ਆ, ਉਹਦੀ ਰੱਥ ਚੱਲਦੇ ਆ ਹਰ ਸੈਕਟਰ ਦੇ ਵਿੱਚ, ਹਰ ਘਰ ਦੀ ਇੱਕ ਆਸਥਾ ਜੁੜੀ ਕਿ ਪਹਿਲੀ ਰੋਟੀ ਗਊ ਮਾਤਾ, ਉਸ ਆਸਥਾ ਦੇ ਉੱਪਰ ਹੀ ਸਿੱਧਾ ਪ੍ਰਹਾਰ ਕਰ ਦਿੱਤਾ। ਇੱਕ ਘਰ ਤਾਂ ਪਹਿਲੀ ਰੋਟੀ ਉਸ ਗਊ ਮਾਤਾ ਲਈ ਕਰ ਰਿਹਾ ਔਰ ਇੱਕ ਪ੍ਰਸ਼ਾਸਨ ਇੰਨਾ ਧੱਕਾ ਕਰ ਰਿਹਾ ਕਿ ਉਸੀ ਜਿਹੜੀ ਜਿਹਦੇ ਲਈ ਅਸੀਂ ਆਹਾਰ ਹਰ ਘਰ ਤੋਂ ਇਕੱਠਾ ਕਰ ਰਹੇ ਹਾਂ, ਉਸੀ ਦੇ ਲਈ ਜੇ ਉਹਨੂੰ ਇੱਕ ਹੌਸਪੀਟਲ ਬਣਾ ਕੇ ਉੱਥੋਂ ਦੇ ਇਲਾਜ ਕੀਤਾ ਜਾ ਸਕਦਾ। ਕਿਸੇ ਵਿਚਾਰੀ ਦੀ ਲੱਤ ਟੁੱਟੀ ਹੋਈ ਹੈ, ਸਰਕਾਰ ਉਹਨੂੰ ਸਾਂਭ ਨਹੀਂ ਪਾ ਰਹੀ, ਕਾਰਪੋਰੇਸ਼ਨ ਉਹਨੂੰ ਸਾਂਭ ਨਹੀਂ ਪਾ ਰਿਹਾ, ਇੱਕ ਸੰਸਥਾ ਪ੍ਰਾਈਵੇਟ ਕੋਈ ਦਸ ਵੀਹ ਬੰਦੇ ਮਿਲ ਕੇ ਉਹ ਇੱਕ ਹੌਸਪੀਟਲ, ਉਹ ਵੀ ਪ੍ਰਸ਼ਾਸਨ ਨੇ ਉਹਨਾਂ ਨੂੰ ਟੈਂਪਰੇਰੀ ਤੌਰ ਤੇ ਦੇ ਦਿੱਤਾ, ਉੱਥੇ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਆ, ਚੌਵੀ ਉੱਥੇ ਡਾਕਟਰ ਉਹਦੀ ਸੇਵਾ ਕਰ ਰਹੇ ਆ, ਜਦੋਂ ਮਰਜ਼ੀ ਉਹਨਾਂ ਨੂੰ ਫੋਨ ਕਰੋ। ਅਸੀਂ ਨੌ ਫੇਜ਼ ਚੋਂ ਘੱਟੋ ਘੱਟ ਪੰਜ ਛੇ ਇਸ ਤਰ੍ਹਾਂ ਦੇ ਗਊ ਵੰਸ਼ ਆ ਜਿਹੜੇ ਫੋਨ ਕਰਕੇ ਚੁਕਵਾਏ ਆ, ਔਰ ਰਾਤ ਨੂੰ ਬਾਰਾਂ ਵਜੇ ਵੀ ਚੱਕ ਕੇ ਲੈ ਕੇ ਗਏ ਆ ਉਹ। ਔਰ ਉਹਨਾਂ ਦੀ ਆਪਣੀ ਐਂਬੂਲੈਂਸ ਆ, ਕਿਸੇ ਤੋਂ ਪੈਸਾ ਨਹੀਂ ਲੈ ਰਹੇ, ਕਿਸੇ ਤੋਂ ਕਲੈਕਸ਼ਨ ਨਹੀਂ ਲੈ ਰਹੇ, ਕਿਸੇ ਦੇ ਉੱਪਰ ਉਹਨਾਂ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ, ਤੇ ਉਹਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਦੇਖੋ, ਗਿਆਰਾਂ ਫੇਜ਼ 'ਚ ਇੱਕ ਸ਼ਰੇਆਮ ਰੋਡ ਦੇ ਉੱਪਰ ਮੀਟ ਦੀ ਦੁਕਾਨ ਉਹ ਲਗਭਗ ਮੇਰੇ ਖਿਆਲ ਕਈ ਸਾਲਾਂ ਤੋਂ ਚੱਲ ਰਹੀ ਹੈ, ਉਹ ਧੱਕੇ ਨਾਲ ਬੈਠਾ ਹੈ। ਔਰ ਜਿਸ ਤਰ੍ਹਾਂ ਦੱਤ ਸਾਹਿਬ ਨੇ ਕਿਹਾ, ਪੱਚੀ ਤੀਹ ਇਸ ਤਰ੍ਹਾਂ ਦੇ ਕੋਈ ਮਜ਼ਾਰਾਂ, ਕੋਈ ਹੋਰ ਇਸ ਤਰ੍ਹਾਂ ਦੇ ਕੁਝ ਵੀ ਹੈ, ਉਹ ਧੱਕੇ ਕਰਕੇ ਇੱਥੇ ਤਾਂ ਕਹਿ ਰਹੇ ਕਿ ਗਊ ਵੰਸ਼ ਤੁਸੀਂ ਪੱਕੀ ਦੀਵਾਰ ਕਰਨ ਲੱਗ ਗਏ ਸੀ ਤਾਂ ਅਸੀਂ ਤੋੜਿਆ। ਉਹ ਤਾਂ ਸਾਰੀਆਂ ਮਜ਼ਾਰਾਂ ਪੱਕੀਆਂ ਦੀਵਾਰਾਂ 'ਚ, ਉਹ ਅੱਜ ਤੱਕ ਕਿਉਂ ਨਹੀਂ ਤੋੜੀ ਗਈ? ਉਹ ਟੀਨ ਦਾ ਸ਼ੈੱਡ ਪੱਕਾ ਪੂਰਾ ਪਾਇਆ ਹੋਇਆ, ਉਹ ਕਿਉਂ ਨਹੀਂ ਤੋੜਿਆ ਗਿਆ? ਜਦ ਆਪਾਂ ਉੱਥੇ ਤੋੜ ਨਹੀਂ ਸਕਦੇ, ਇਹ ਸਨਾਤਨ ਧਰਮ ਦੇ ਉੱਪਰ ਇੱਕ ਪ੍ਰਹਾਰ ਹੈ। ਸਨਾਤਨ ਧਰਮ ਨੂੰ ਕਮਜ਼ੋਰ ਕਰਨ ਦੀ ਜਿਹੜੀ ਸਾਜ਼ਿਸ਼ਾਂ ਵਰਲਡ ਲੈਵਲ ਤੇ ਚੱਲ ਰਹੀਆਂ, ਉਹਨਾਂ ਦੇ ਵਿੱਚੋਂ ਹੀ ਇੱਕ ਇਹ ਮੁਹਿੰਮ ਹੈ। ਔਰ ਜਦੋਂ ਕਿ ਜਦੋਂ ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਜਦੋਂ ਇਹ ਤੋੜਨ ਆਇਆ, ਜੋ ਵੀ ਐਸ ਡੀ ਓ ਜੇਈ ਹੈ ਜੋ ਆਪਣੀ ਟੀਮ ਨਾਲ ਤੋੜਨ ਆਇਆ, ਉੱਥੇ ਦੇ ਕੋਈ ਮੈਂਬਰ ਸੀਗੇ, ਉਹਨਾਂ ਨੇ ਕਿਹਾ ਕਿ ਸਾਡੇ ਇੱਥੇ ਚਿੱਤਰ ਲੱਗੇ ਹੋਏ ਆ, ਸਾਡੀਆਂ ਆਰਤੀਆਂ ਲੱਗੀਆਂ ਹੋਈਆਂ, ਸਾਨੂੰ ਜੇ ਤੁਸੀਂ ਕਰਨੀ ਹੈ ਸਾਨੂੰ ਥੋੜ੍ਹੀ ਦੇਰ ਹਟਾ ਲੈਣ ਦਿਓ, ਉਹਨਾਂ ਨੂੰ ਉਤਾਰ ਲੈਣ ਦਿਓ, ਸਾਡੀ ਆਸਥਾ ਦਾ ਵਿਸ਼ਾ। ਉਸ ਬੰਦਿਆਂ ਨੇ ਜਦੋਂ ਸਾਨੂੰ ਸੁਣਿਆ, ਉਸ ਬੰਦਿਆਂ ਨੇ ਇਹ ਕਿਹਾ ਕਿ ਨਹੀਂ, ਅਸੀਂ ਇੱਕ ਮਿੰਟ ਵੀ ਨਹੀਂ ਦੇ ਸਕਦੇ, ਔਰ ਉਹ ਪੰਜਾ ਉਹਨਾਂ ਚੀਜ਼ਾਂ ਦੇ ਉੱਪਰ ਵੀ ਚਲਾਇਆ ਗਿਆ। ਮਤਲਬ ਇੱਥੋਂ ਕੀ ਸਿੱਧ ਹੁੰਦਾ?
ਤੁਸੀਂ ਤੁਹਾਡੀ ਟੀਮ ਮਿਲੀ ਆ ਉਹਨਾਂ ਨੂੰ, ਕੋਈ ਨੋਟਿਸ ਦਿਆ ਉਹਨਾਂ ਨੂੰ ਪਹਿਲੇ ਗਮਾਡਾ ਵੱਲੋਂ?
ਕੋਈ ਨੋਟਿਸ ਨਹੀਂ, ਵਿਦਆਊਟ ਐਨੀ ਨੋਟਿਸ।
ਇਹ ਦਾਅਵਾ ਕਰਦੇ ਕੋਈ ਨੋਟਿਸ?
ਹਾਂਜੀ ਹਾਂ, ਕੋਈ ਨੋਟਿਸ ਨਹੀਂ, ਵਿਦਆਊਟ ਐਨੀ ਨੋਟਿਸ। ਔਰ ਅਸੀਂ ਤਾਂ ਇਹ ਵੀ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਕੱਲ੍ਹ ਸਾਨੂੰ ਪਤਾ ਲੱਗਿਆ ਕਿ ਦੋ ਗਊ ਵੰਸ਼ ਇਸ ਦੀਵਾਰ ਟੁੱਟਣ ਕਰਕੇ, ਠੰਡ ਕਰਕੇ ਉੱਥੇ ਮਰ ਗਏ, ਉਹਨਾਂ ਦੇ ਜਿਹੜੀ ਟੀਮ ਉੱਥੇ ਗਈ ਸੀ ਉਹਨਾਂ ਦੇ ਉੱਪਰ ਇਹਨਾਂ ਨੂੰ ਮਾਰਨ ਦੀ ਜੋ ਵੀ ਧਾਰਾ ਹੈ ਉਹ ਵੀ ਲੱਗ ਕੇ ਇੱਕ ਪਰਚਾ ਦਰਜ ਹੋਣਾ ਚਾਹੀਦਾ, ਉਹ ਧਾਰਾ ਵੀ ਐਡ ਹੋਣੀ ਚਾਹੀਦੀ।
ਕੋਈ ਸਮਾਂ ਦੇ ਰਹੇ ਹੋ ਪਰ ਪੁਲਿਸ ਪ੍ਰਸ਼ਾਸਨ ਨੂੰ? ਕਿੰਨੇ ਦੇਰ ਦਾ ਸਮਾਂ ਦੇ ਰਹੇ ਹੋ ਕਾਰਵਾਈ? ਕਿਉਂਕਿ ਇਨਕੁਆਇਰੀ ਕਰਨੀ ਹੈ ਉਹਨਾਂ ਨੇ, ਸਾਰੇ ਤੱਥ ਜਾਣਨੇ, ਕੋਈ ਸਮਾਂ ਦਿਓਗੇ ਤਾਂ ਹਫ਼ਤਾ ਹੋ ਗਿਆ।
ਦੇਖੋ, ਅਸੀਂ ਇੱਕ ਹਫ਼ਤੇ ਦਾ ਸਮਾਂ ਦੇ ਸਕਦੇ ਹਾਂ, ਅਸੀਂ ਇੱਕ ਹਫ਼ਤੇ ਦਾ ਸਮਾਂ ਦਿੰਦੇ ਹਾਂ, ਉਸ ਤੋਂ ਬਾਅਦ ਅਸੀਂ ਇਸ ਮੁਹਿੰਮ ਨੂੰ ਇਸ ਪੱਧਰ ਤੇ ਲੈ ਕੇ ਜਾਵਾਂਗੇ ਕਿ ਜਿਹਦੇ ਨਾਲ ਹਰ ਘਰ ਜਿਹੜਾ ਗਊ ਵੰਸ਼ ਲਈ ਪਹਿਲੀ ਰੋਟੀ ਕੱਟ ਰਿਹਾ, ਉਹ ਹਰ ਘਰ ਉੱਥੇ ਪਹੁੰਚੇਗਾ ਉਸ।